नहीं, वो दूसरा मैडम है, नौ सौ का हजार रुपए का कपड़े है ये। ये हजार रुपए की है। पंद्रह का सोलह सौ की है।
निकाल निकाल, उतारिए उतारिए उतारिए, सब उतारिए। कैसे भर, कैसे भरती कैसे है तू?
ਦੋਸਤੋ, ਇੱਕ ਔਰਤ ਵੱਲੋਂ ਦੁਕਾਨ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ ਕਿ ਉੱਥੇ ਦੇਖਣ ਵਾਲਿਆਂ ਦੇ ਵੀ ਹੋਸ਼ ਉੱਡ ਗਏ ਕਿ ਕਿਸ ਤਰ੍ਹਾਂ ਇਸ ਔਰਤ ਨੇ ਚੋਰੀ ਨੂੰ ਅੰਜਾਮ ਦਿੱਤਾ ਅਤੇ ਚੋਰੀ ਕਰਕੇ ਵੀ ਜੋ ਚੋਰੀ ਕੀਤੇ ਕੱਪੜੇ ਸਨ ਅਜਿਹੀ ਜਗ੍ਹਾ ਤੇ ਲੁਕੋਏ ਕਿ ਹਰ ਇੱਕ ਇਸ ਨੂੰ ਦੇਖ ਕੇ ਆਪਣੀਆਂ ਉਂਗਲਾਂ ਆਪਣੇ ਦੰਦਾਂ ਥੱਲੇ ਚਬਾਉਣ ਲੱਗ ਪਿਆ। ਦੱਸ ਦਈਏ ਕਿ ਇਸ ਔਰਤ ਵੱਲੋਂ ਇੱਕ ਦੁਕਾਨ ਦੇ ਵਿੱਚ ਚੋਰੀ ਕੀਤੀ ਗਈ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਆਪਣੀ ਸਲਵਾਰ ਦੇ ਵਿੱਚ ਲੁਕਾ ਲਿਆ ਗਿਆ। ਜਦੋਂ ਦੁਕਾਨ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਸ਼ੱਕ ਹੋਇਆ ਇਸ ਔਰਤ ਦੇ ਤੁਰਨ ਤੇ, ਤਾਂ ਉਹਨਾਂ ਵੱਲੋਂ ਦੁਕਾਨ ਮਾਲਕਾਂ ਨੂੰ ਦੱਸਿਆ ਗਿਆ, ਜਿਸ ਤੋਂ ਬਾਅਦ ਪੁਲਿਸ ਬੁਲਾਈ ਗਈ ਅਤੇ ਪੁਲਿਸ ਦੇ ਸਾਹਮਣੇ ਜਦੋਂ ਇਸ ਦੀ ਸਲਵਾਰ ਖੁਲਾ ਕੇ ਤਲਾਸ਼ੀ ਲਈ ਗਈ ਤਾਂ ਪੁਲਿਸ ਵਾਲੇ ਵੀ ਦੇਖਦੇ ਹੀ ਰਹਿ ਗਏ ਕਿ ਕਿੰਨਾ ਸਮਾਨ ਇਸ ਨੇ ਆਪਣੀ ਸਲਵਾਰ 'ਚ ਲੁਕੋਇਆ ਸੀ। ਆਓ ਦੇਖੋ ਪੂਰੀ ਵੀਡੀਓ। ਵੀਡੀਓ ਨੂੰ ਲਾਈਕ ਕਰਨਾ।
नहीं, वो दूसरा मैडम है, नौ सौ का हजार रुपए का कपड़े है ये। ये हजार रुपए की है। पंद्रह का सोलह सौ की है।
निकाल निकाल, उतारिए उतारिए उतारिए, सब उतारिए। कैसे भर, कैसे भरती कैसे है तू?
नहीं, वो दूसरा मैडम है, नौ सौ का हजार रुपए का कपड़े है ये। ये हजार रुपए की है। पंद्रह का सोलह सौ की है।
निकाल निकाल, उतारिए उतारिए उतारिए, सब उतारिए। कैसे भर, कैसे भरती कैसे है तू?